30-35 ਸਾਲਾਂ ਤੋਂ ਸਾਨੂੰ ਪਤਾ ਹੈ ਕਿ ਵੀ ਇਹ ਬਹਾਵਲਪੁਰ ਦਾ ਹੈਗਾ, ਮੁਰੀਦਕੇ ਹੈ, ਉੱਥੇ ਇਨਫਰਾਸਟ੍ਰਕਚਰ ਹੈਗਾ ਇਹਨਾਂ ਦਾ, ਆਤੰਕੀਆਂ ਦਾ ਜਿਹੜਾ ਟਿਕਾਣੇ ਨੇ, ਉੱਥੇ ਇਹਨਾਂ ਦੀ ਤਰਬੀਅਤ ਦਿੰਦੇ ਨੇ, ਉੱਥੇ ਸਿੱਖਿਆ ਦਿੰਦੇ ਨੇ, ਉੱਥੇ ਆਪਣੀ ਇਹ ਫੰਕਸ਼ਨ ਕਰਦੇ ਨੇ, ਉੱਥੇ ਫੰਡ ਰੇਜ਼ਿੰਗ ਕਰਦੇ ਨੇ, ਉੱਥੇ ਇਹਨਾਂ ਦੇ ਰਹਿਣ ਦੀ ਥਾਵਾਂ ਨੇ, ਉੱਥੇ ਇਹਨਾਂ ਦੇ ਭਰਤੀ ਉਹ ਕਰਦੇ ਨੇ, ਜਿਹਾਦੀਆਂ ਦੀ ਭਰਤੀ ਕਰਦੇ ਨੇ। ਇਹਦੇ ਨਾਲ ਜਿਹੜਾ ਹੈ ਦੁਨੀਆ ਦੇ ਵਿੱਚ ਬੜਾ ਤਗੜਾ ਸੁਨੇਹਾ ਚਲਾ ਗਿਆ ਕਿ ਇਹ ਨੇ ਠਿਕਾਣੇ ਜਿੱਥੋਂ Pakistan ਆਪਣਾ ਜਿਹੜਾ ਨਾ ਇਹ ਇੱਕ ਜਾਲ ਜਿਹੜਾ ਵਿਛਾਇਆ ਹੈ ਆਤੰਕ ਦਾ, ਉਹਨੂੰ ਅੰਜਾਮ ਦਿੰਦਾ ਤੇ ਉਹ ਉੱਥੋਂ ਹੀ ਇਹ ਹਿੰਦੁਸਤਾਨ ਦੇ ਉੱਤੇ ਇਸ ਤਰ੍ਹਾਂ ਇਹ ਕਰਕੇ ਜਿਹੜੇ ਫਿਰਕੇਵਾਰਾਨਾ ਹਮਲੇ ਹੁਮਲੇ ਜਿਹੜੇ ਨੇ, ਉੱਥੋਂ ਹੀ ਇਹ ਕਰਾਉਂਦਾ। ਇਹ ਬਿਲਕੁਲ ਹੁਣ ਸਾਫ਼ ਸਾਬਿਤ ਹੋ ਗਿਆ ਔਰ ਸਾਹਮਣੇ ਆ ਗਈ ਗੱਲ।
Pakistan ਖੁਦ ਪੀੜਤ ਹੈ ਅੱਤਵਾਦ ਤੋਂ, ਖੁਦ ਭਾਰਤ ਨਾਲੋਂ ਵੱਡਾ ਪੀੜਤ ਆ, ਪਰ ਫਿਰ ਵੀ ਕੀ ਉਹ ਸਰਕਾਰਾਂ, ਮੁਲਕ ਕਦੇ ਇਹ ਚੀਜ਼ ਸਮਝਣਗੇ ਕਿ ਅੱਤਵਾਦ ਨੂੰ ਪਾਲਣਾ ਕੋਈ ਬਾਹਲੀ ਸਿਆਣਪ ਵਾਲੀ ਜਾਂ ਮੁਲਕ ਨੂੰ ਅੱਗੇ ਲੈ ਕੇ ਜਾਣ ਵਾਲੀ ਗੱਲ ਤੇ ਹੈ ਨਹੀਂ?
ਤਾਂ ਉਹ ਸਮਝਦੇ ਨੇ ਕਿ ਜੀ ਇਹ ਸਾਡਾ ਇੱਕ ਰਣਨੀਤਿਕ ਐਸੈਟ ਨੇ। Pakistan ਨੂੰ ਇੱਕ ਤਾਂ ਸੰਨ 71 ਦਾ ਬਦਲਾ ਲੈਣ ਦੀ ਜਿਹੜੀ ਇੰਨੀ ਜ਼ਿਆਦਾ ਲਾਲਸਾ ਹੈ, ਇੰਨੀ ਜ਼ਿਆਦਾ ਉਹਦੀ ਚੇਸ਼ਟਾ ਹੈ, ਇੰਨੇ ਜ਼ਿਆਦਾ ਉਹ ਇੱਕ ਅੰਦਰ ਉਹਨਾਂ ਦੇ ਕੁਝ ਖਾ ਰਿਹਾ ਹੈ, ਕੁਝ ਉਹ ਜਲਨ ਜਿਹੀ ਹੋ ਰਹੀ ਹੈ, ਉਹ ਹੈ ਗੱਲ। ਦੂਜੀ ਹੈ ਕਿ ਵੀ ਉਹ ਸੋਚਦੇ ਨੇ ਕਿ ਵੀ ਇਸ ਤਰੀਕੇ ਨਾਲ ਇਹ ਅੱਤਵਾਦੀਆਂ ਨੂੰ ਵਰਤ ਕੇ ਤੇ ਇੱਕ ਰਣਨੀਤਿਕ ਫਾਇਦਾ ਉਠਾ ਸਕਦੇ ਨੇ ਕਿ ਹਿੰਦੁਸਤਾਨ ਦਾ ਮੁਕਾਬਲਾ ਕਰ ਸਕਦੇ ਨੇ। ਦੇਖੋ, ਅਫਗਾਨਿਸਤਾਨ 'ਚ ਵੀ ਇਹਨਾਂ ਨੇ ਵਰਤੇ, ਉੱਥੇ ਉਹ ਅੱਤਵਾਦੀ ਵਰਤੇ। ਜਿਹੜੀ ਸਿਆਣਪ ਹੈ ਨਹੀਂ Pakistan ਦੇ ਵਿੱਚ, ਮੈਂ ਦੇਖਿਆ, ਜੇ ਸਿਆਣੇ ਹੁੰਦੇ ਤੇ ਬੰਗਲਾਦੇਸ਼ ਨੂੰ ਕਿਉਂ ਆਪਣਾ ਵੱਖ ਹੋਣ ਦਿੰਦੇ? ਨਹੀਂ ਨਾ ਹੋਣ ਦਿੰਦੇ। ਆਖਿਰ ਕਿੱਡੀ ਗੱਲ ਸੀਗੀ? ਉਹ ਜਿਹੜੇ ਚੋਣਾਂ ਸੀਗੀਆਂ, ਚੋਣਾਂ ਦੇ ਨਤੀਜੇ ਮੰਨਣ ਵਾਲੀ ਗੱਲ ਸੀਗੀ, ਉਹ ਨਹੀਂ ਮੰਨਣ ਨੂੰ ਤਿਆਰ ਸੀਗੇ। ਇਹ ਜਿਹੜਾ ਨਾ ਇੱਕ ਕਮਜ਼ੋਰੀ ਹੈ Pakistan ਦੇ ਵਿੱਚ, ਜਿਹੜਾ ਕਿ ਉਹਨਾਂ ਨੂੰ ਹਮੇਸ਼ਾ ਥੱਲੇ ਲਈ ਜਾਂਦੀ ਹੈ। ਹੁਣ ਵੀ ਦੇਖੋ, ਆਰਥਿਕ ਉਹਨਾਂ ਦੀ ਸਥਿਤੀ ਕਿੰਨੀ ਮਾੜੀ ਹੈ।
ਪਰਮਾਣੂ ਸ਼ਕਤੀ ਦੀ ਕੋਈ ਧਮਕੀ ਆ, ਕੋਈ ਉਹ ਪੋਸੀਬਿਲਿਟੀਜ਼ ਹੈ ਕੁਛ ਉਹ ਚੀਜ਼ ਦੀਆਂ ਇਸ ਵੇਲੇ, ਜਦੋਂ ਇਸ ਵੱਡੇ ਲੈਵਲ ਤੇ ਸੰਧੀਆਂ ਹੋਣ ਜਦੋਂ ਮੁਲਕਾਂ ਦੀਆਂ?
ਉਹਨਾਂ ਨੂੰ ਪਤਾ ਹੈ ਕਿ ਅਸੀਂ ਜੇ ਪਰਮਾਣੂ ਹਥਿਆਰ ਵਰਤ ਲਈਏ ਤੇ ਸਾਡਾ ਤਾਂ ਖਾਤਮਾ ਹੋ ਜਾਏਗਾ। ਇੱਕ ਗੱਲ ਇਹ ਹੈ। ਪਰ ਦੂਜੀ ਗੱਲ ਇਹ ਹੈ ਕਿ ਜੋ ਹੁਣ ਕਈ ਹੋਰ ਕਹਿੰਦੇ ਨੇ ਕਿ ਵੀ ਜੋ ਉਹਨਾਂ ਦਾ ਕੋਈ ਵਾਲੀ ਵਾਰਸ ਨਹੀਂ, ਕੋਈ ਸਮਝ ਨਹੀਂ ਤੁਹਾਨੂੰ ਕੋਈ ਕਰਕੇ, ਜਿੱਥੇ ਉਹ ਦੇਖਦੇ ਕਿ ਵੀ ਹਾਰ ਰਹੇ ਨੇ ਤੇ ਉਹ ਵਰਤ ਸਕਦੇ ਨੇ। ਤੋ ਇਹਨਾਂ ਦੋਨਾਂ ਜਿਹੜੀ ਹੈ ਅਪੋਜ਼ਿੰਗ ਵਿਊਜ਼ ਨੇ, ਇਹਨਾਂ ਨੂੰ ਰੀਕਨਸਾਈਲ ਕਰਨਾ ਬੜਾ ਔਖਾ ਹੈ। ਮਗਰ ਮੈਂ ਨਹੀਂ ਚਾਹੁੰਦਾ ਕਿ ਵੀ ਅਸੀਂ ਇਸ ਮੌਕੇ ਤੇ ਉਸ ਹਾਲਤ 'ਚ ਪਹੁੰਚੀਏ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਕਰੀਬ 15 ਦਿਨਾਂ ਬਾਅਦ ਭਾਰਤੀ ਫੌਜ ਨੇ ਪਹਿਲਗਾਮ ਹਮਲੇ ਦਾ ਬਦਲਾ ਲਿਆ। Pakistan ਦੇ ਵਿੱਚ ਅੱਤਵਾਦੀ ਟਿਕਾਣਿਆਂ ਤੇ ਏਅਰ ਸਟ੍ਰਾਈਕ ਕੀਤੀ ਆ ਤੇ ਬਹੁਤ ਸਾਰੇ ਅੱਤਵਾਦੀ ਟਿਕਾਣੇ ਨਸ਼ਟ ਕੀਤੇ ਨੇ। ਜੋ ਅੱਤਵਾਦੀ ਟਿਕਾਣੇ ਭਾਰਤ ਨੇ ਨਸ਼ਟ ਕੀਤੇ ਨੇ, ਉਹਨਾਂ ਦਾ ਅੱਗੇ ਕੀ ਪ੍ਰਭਾਵ ਪਏਗਾ? ਕਿ ਅੱਤਵਾਦੀ ਹਮਲੇ ਬੰਦ ਹੋਣਗੇ ਜਾਂ ਫੌਜ ਨੂੰ ਕਿੰਨਾ ਕੁ ਮਨੋਬਲ ਉਹਨਾਂ ਦਾ ਵਧੇਗਾ? ਇਸ ਸਾਰੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਰੱਖਿਆ ਮਾਹਿਰ ਮਿਸਟਰ ਮਨਦੀਪ ਸਿੰਘ ਬਾਜਵਾ ਨੇ, ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ akhar. ਧੰਨਵਾਦ ਸਮਾਂ ਦੇਣ ਦੇ ਲਈ। ਜੀ ਸਰ, ਜਿਸ ਤਰ੍ਹਾਂ ਮੈਂ ਕਿਹਾ, ਸਭ ਤੋਂ ਪਹਿਲੀ ਨਜ਼ਰੇ ਤੁਸੀਂ ਇਹ ਜਿਹੜੀ ਏਅਰ ਸਟ੍ਰਾਈਕ ਆ ਭਾਰਤ ਦੀ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ 15 ਦਿਨ ਕਰੀਬ ਬੀਤ ਗਏ ਸੀ, ਹਰ ਕੋਈ ਚਾਹੁੰਦਾ ਸੀ ਕਿ ਇਸ ਤਰੀਕੇ ਦੇ ਜੋ ਹਮਲੇ ਹੋ ਰਹੇ ਨੇ ਉਹ ਬੰਦ ਹੋਣ ਤੇ ਉਹਨਾਂ ਦੇ ਬਦਲੇ ਵੀ ਲਏ ਜਾਣ ਜੋ ਨਿਰਦੋਸ਼ਾਂ ਨੂੰ ਮਾਰਦੇ ਨੇ। ਸਭ ਤੋਂ ਪਹਿਲੀ ਗੱਲ, ਭਾਰਤੀ ਫੌਜ ਦਾ ਇਹ ਸਟੈਪ, ਬੋਲਡ ਸਟੈਪ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਗੱਲ ਇਹ ਹੈ ਕਿ ਇਹ ਜਿਹੜਾ ਹੈ ਨਾ, ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਸੀ ਇਸ ਗੱਲ ਤੇ ਕਿ ਵੀ ਕਿਸ ਤਰ੍ਹਾਂ ਇਹਨਾਂ ਨੇ ਚੁਣ ਚੁਣ ਕੇ ਲੋਕਾਂ ਦਾ ਧਰਮ ਦਾ ਪਤਾ ਕਰਕੇ ਔਰ ਆਪਣਾ ਐਸੇ ਕਰਕੇ ਤੇ ਬਾਹਰ ਕੱਢ ਕੇ ਤੇ ਇਸ ਤਰ੍ਹਾਂ ਕਰਕੇ ਮਾਰਿਆ, ਤੇ ਬਹੁਤ ਜ਼ਿਆਦਾ ਗੁੱਸਾ ਸੀਗਾ ਤੇ ਉਹ ਇੱਕ ਲਾਜ਼ਮੀ ਸੀ ਕਿ ਸਰਕਾਰ ਕੁਛ ਢੁਕਵੇਂ ਕਦਮ ਚੁੱਕੇ। ਸੋ ਇਹ ਜਿਹੜਾ ਹੈ ਨਾ, ਇਹ ਇੱਕ ਹਮਲਾ ਇੱਕ ਬੜਾ ਸਿਰਕੱਢਵਾਂ, ਇੱਕ ਬੜਾ ਫੈਸਲਾ ਕੁਨ, ਇੱਕ ਬੜਾ ਚੰਗੇ, ਬੜੀ ਸੋਹਣੇ ਮਨਸੂਬੇ ਨਾਲ ਬਣਾਇਆ ਗਿਆ ਇਹ ਹਮਲਾ ਹੈ। ਔਰ ਇਹਦੇ ਨਾਲ ਇਹ ਹੈ ਕਿ ਵੀ ਇਹਨਾਂ ਨੇ ਆਪਣਾ ਹਵਾਈ ਜਹਾਜ਼ਾਂ ਤੋਂ ਇਹਨਾਂ ਨੇ, ਹਾਲੇ ਤੱਕ ਖੈਰ ਪੂਰੀ ਤਫਸੀਲ ਵਗੈਰਾ ਸਾਹਮਣੇ ਆਏਗੀ, ਪਰ ਜੋ ਜਿੱਥੇ ਤੱਕ ਅਸੀਂ ਦੇਖ ਸਕਦੇ ਹਾਂ ਔਰ ਉਹ ਹਿਸਾਬ ਲਾ ਸਕਦੇ ਹਾਂ, ਉਸ ਨੂੰ ਉਹ ਹੁਣ ਤੁਹਾਡੇ ਨਾਲ ਅਸੀਂ ਸਾਂਝੇ ਕਰਦਾ ਮੈਂ। ਤੇ ਉਹ ਇਹ ਵੀ ਹਵਾਈ ਜਹਾਜ਼ਾਂ ਤੋਂ ਇਹਨਾਂ ਨੇ ਛੱਡੇ ਨੇ ਕਰੂਜ਼ ਮਿਜ਼ਾਈਲਸ ਵਗੈਰਾ ਔਰ ਜਿਹੜੇ ਹੋਰ ਜਿਹੜੇ ਸਾਜ਼ੋ ਸਮਾਨ ਛੱਡਿਆ ਵਗੈਰਾ, ਤੇ ਉਹ ਇਹਨਾਂ ਨੇ ਹਮਲਾ ਕੀਤਾ ਹੈ, ਜਿਹੜੇ ਅੱਤਵਾਦੀ, ਜਿਹੜੇ ਆਤੰਕੀ ਟਿਕਾਣੇ ਸੀਗੇ, ਉਹਨਾਂ ਤੇ ਹਮਲਾ ਕੀਤਾ, ਨੌ ਥਾਵਾਂ ਤੇ ਕੀਤਾ ਹੈ। ਪਾਕਿਸਤਾਨੀ ਤਿੰਨ ਮੰਨਦੇ ਨੇ, ਪਰ ਇਹ ਜੋ ਸਾਡਾ ਆਪਣਾ ਇੱਕ ਪ੍ਰੈਸ ਰਿਲੀਜ਼ ਦਿੱਤਾ ਗਿਆ ਹੈ ਰੱਖਿਆ ਮੰਤਰਾਲੇ ਵੱਲੋਂ ਔਰ ਤਿੰਨਾਂ ਫੌਜੀ ਸੇਵਾਵਾਂ ਦੇ ਵੱਲੋਂ ਦਿੱਤਾ ਗਿਆ। ਇਹ ਨੌ ਥਾਂ ਟਿਕਾਣਿਆਂ ਤੇ ਹਮਲਾ ਕੀਤਾ ਗਿਆ ਔਰ ਉੱਥੇ ਕੈਜੂਅਲਟੀ ਵੀ ਹੋਈਆਂ ਨੇ ਔਰ ਉਹ ਇੱਕ ਦੁਨੀਆ ਨੂੰ ਵਿਖਾਇਆ ਗਿਆ ਕਿ ਇਹ Pakistan ਦੀ ਧਰਤੀ ਉੱਤੇ ਇਹ ਆਤੰਕੀ ਟਿਕਾਣੇ ਨੇ, ਇੱਥੋਂ ਜੈਸ਼-ਏ-ਮੁਹੰਮਦ, LET ਵਗੈਰਾ ਔਰ ਮੌਲਾਨਾ ਮਸੂਦ ਅਜ਼ਹਰ ਵਗੈਰਾ ਹਿੰਦੁਸਤਾਨ ਦੇ ਉੱਤੇ ਮਨਸੂਬਾਬੰਦੀ ਤੇ ਉਹ ਹਰਕਤ ਉਲ ਅਨਸਾਰ ਵਗੈਰਾ ਸਾਰੇ ਇਹ ਤੇ ਇਹ ਹਮਲੇ ਕਰਾਉਂਦੇ ਨੇ, ਇੱਥੇ ਜ਼ਹਿਰ ਉਗਲਦੇ ਹਿੰਦੁਸਤਾਨ ਦੇ ਖਿਲਾਫ, ਜਿਹੜਾ ਕਿ ਵੀ ਤੁਸੀਂ ਦੇਖਿਆ ਕਿਸ ਤਰ੍ਹਾਂ ਪ੍ਰਗਟ ਹੋਇਆ ਪਹਿਲਗਾਮ ਦੇ ਵਿੱਚ। ਸੋ ਉਹ ਇਸ ਤਰ੍ਹਾਂ ਦਾ ਜਿਹੜਾ ਨਾ ਹਮਲਾ, ਇਹ ਬੜੀ ਸੋਚੀ ਸਮਝੀ ਇੱਕ ਪਲੈਨਿੰਗ ਦੇ ਨਾਲ ਔਰ ਅਗਾਂਹ ਉਦੋਂ ਸੋਚ ਜਿਹੜੀ ਆ, ਉਸ ਹਿਸਾਬ ਨਾਲ ਇਹਨਾਂ ਨੇ ਕੀਤਾ।
ਸਰ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਉਹ ਜਿਹੜੇ ਭਾਰਤ ਨੇ ਉਹਨਾਂ ਜਿਹੜੇ ਸਪੌਟ ਸੀਗੇ ਉਹ ਆਇਡੈਂਟੀਫਾਈ ਕੀਤੇ, ਉਹਨਾਂ ਤੇ ਹਮਲਾ ਕੀਤਾ ਤੇ ਪੂਰੇ ਦੇਸ਼, ਪੂਰੇ ਸੰਸਾਰ ਭਰ ਨੂੰ ਅੱਜ ਦੱਸ ਦਿੱਤਾ ਕਿ Pakistan ਦੇ ਵਿੱਚ ਆਹ ਅੱਤਵਾਦੀ ਟਿਕਾਣੇ ਨੇ। ਹੁਣ ਉਹਨਾਂ ਅੱਤਵਾਦੀ ਟਿਕਾਣਿਆਂ ਤੇ ਹਮਲਾ, ਉਹੀ ਸਪੌਟ ਮਤਲਬ ਚੁਣੇ ਤਾਂ ਗਏ, ਸਮਝ ਆਉਂਦੀ ਆ। ਹੁਣ ਉਹਨਾਂ ਦਾ ਇੱਕ ਮੈਸੇਜਿੰਗ ਵੀ ਤਾਂ ਹੋਏਗੀ ਨਾ ਵਿਸ਼ਵ ਪੱਧਰ ਤੇ, ਆਹ ਟਿਕਾਣੇ ਨੇ ਭਈ, ਆਹ ਦੇਖੋ, ਆਹ ਅੱਤਵਾਦੀਆਂ ਦੇ ਟਿਕਾਣੇ ਸੀ, ਇੱਥੇ ਅਸੀਂ ਨਸ਼ਟ ਕੀਤੇ ਹੈਗੇ ਹੈ, Pakistan ਸਪੋਰਟ ਕਰਦਾ।
ਦੇਖੋ ਜੀ, 30-35 ਸਾਲਾਂ ਤੋਂ ਸਾਨੂੰ ਪਤਾ ਹੈ ਕਿ ਵੀ ਇਹ ਬਹਾਵਲਪੁਰ ਦਾ ਹੈਗਾ, ਮੁਰੀਦਕੇ ਹੈ, ਉੱਥੇ ਜਿਹੜਾ ਹੈ ਨਾ ਇਹਨਾਂ ਦੇ ਇਨਫਰਾਸਟ੍ਰਕਚਰ ਹੈਗਾ, ਇਹਨਾਂ ਦਾ ਆਤੰਕੀਆਂ ਦਾ ਜਿਹੜਾ ਟਿਕਾਣੇ ਨੇ, ਉੱਥੇ ਇਹਨਾਂ ਦੀ ਤਰਬੀਅਤ ਦਿੰਦੇ ਨੇ, ਉੱਥੇ ਸਿੱਖਿਆ ਦਿੰਦੇ ਨੇ, ਉੱਥੇ ਆਪਣੀ ਇਹ ਫੰਕਸ਼ਨ ਕਰਦੇ ਨੇ, ਉੱਥੇ ਫੰਡ ਰੇਜ਼ਿੰਗ ਕਰਦੇ ਨੇ, ਉੱਥੇ ਇਹਨਾਂ ਦੇ ਰਹਿਣ ਦੀ ਥਾਵਾਂ ਨੇ, ਉੱਥੇ ਇਹਨਾਂ ਦੇ ਭਰਤੀ ਉਹ ਕਰਦੇ ਨੇ, ਜਿਹਾਦੀਆਂ ਦੀ ਭਰਤੀ ਕਰਦੇ ਨੇ। ਸੋ ਉਹ ਜਿਹੜਾ ਹੈ ਨਾ ਇਹ ਇੱਕ ਦੁਨੀਆ ਦੇ ਸਾਹਮਣੇ ਲਿਆਉਣ ਦਾ ਇਹ ਇੱਕ ਬਿਹਤਰ ਤਰੀਕਾ ਹੈਗਾ ਸੀਗਾ, ਜਿਹੜਾ ਹੁਣ ਅਸੀਂ ਦੇਖਿਆ ਕੱਲ੍ਹ ਰਾਤ ਕਿ ਉਹਨਾਂ ਦੇ ਉੱਤੇ ਹਮਲਾ ਕਰਕੇ ਉੱਥੇ ਨਸ਼ਟ ਕਰਨਾ, ਉੱਥੇ ਨੁਕਸਾਨ ਪਹੁੰਚਾਉਣਾ ਵਗੈਰਾ। ਔਰ ਇਹਦੇ ਨਾਲ ਜਿਹੜਾ ਦੁਨੀਆ ਦੇ ਵਿੱਚ ਇੱਕ ਬੜਾ ਤਗੜਾ ਸੁਨੇਹਾ ਚਲਾ ਗਿਆ ਕਿ ਇਹ ਨੇ ਟਿਕਾਣੇ ਜਿੱਥੋਂ Pakistan ਆਪਣਾ ਜਿਹੜਾ ਨਾ ਇਹ ਇੱਕ ਜਾਲ ਜਿਹੜਾ ਵਿਛਾਇਆ ਹੈ ਆਤੰਕ ਦਾ, ਉਹ ਉਹਨੂੰ ਅੰਜਾਮ ਦਿੰਦਾ ਤੇ ਉਹ ਉੱਥੋਂ ਹੀ ਇਹ ਹਿੰਦੁਸਤਾਨ ਦੇ ਉੱਤੇ ਇਸ ਤਰ੍ਹਾਂ ਇਹ ਕਰਕੇ ਜਿਹੜੇ ਫਿਰਕੇਵਾਰਾਨਾ ਹਮਲੇ ਹੁਮਲੇ ਜਿਹੜੇ ਨੇ, ਉੱਥੋਂ ਹੀ ਇਹ ਕਰਾਉਂਦਾ। ਇਹ ਬਿਲਕੁਲ ਹੁਣ ਸਾਫ਼ ਸਾਬਿਤ ਹੋ ਗਿਆ ਔਰ ਸਾਹਮਣੇ ਆ ਗਈ ਗੱਲ।
ਤੇ ਸਰ, ਦੂਜੇ ਪਾਸੇ ਇਸ ਹਮਲੇ ਤੋਂ ਬਾਅਦ ਬਹੁਤ ਸਾਰੇ ਮੁਲਕ ਨੇ ਜਿਹੜੇ ਭਾਰਤ ਦੇ ਪੱਖ ਦੇ ਵਿੱਚ ਆਉਂਦੇ ਨੇ, ਬਹੁਤ ਸਾਰੇ ਮੁਲਕ ਉਹ ਵੀ ਨੇ ਜਿਹੜੇ ਭਾਰਤ ਨਾਲ ਸਿਰਫ ਵਿਰੋਧੀ ਹੋਣ ਕਰਕੇ Pakistan ਦੇ ਵਿੱਚ ਪੱਖ ਨੇ। ਜਿਵੇਂ ਟਰਕੀ ਆ, ਉਹ Pakistan ਦੀ ਉਹਨਾਂ ਨੇ ਸਹਾਇਤਾ ਕਰਨੀ ਸ਼ੁਰੂ ਕਰਤੀ, ਤੇ ਚੀਨ ਆ, ਉਹ ਹਮੇਸ਼ਾ ਹੀ Pakistan ਦੀ ਪਿੱਠ ਤੇ ਖੜਦਾ। ਤਾਂ ਫਿਰ ਕੀ ਇਹਦੇ ਭਾਰਤ ਨੂੰ ਮਤਲਬ ਕਿੰਨਾ ਕੁ ਕੀ ਭਾਰਤ ਲਈ ਕੋਈ ਝਟਕੇ ਵਾਲੀ ਗੱਲ ਆ ਇਹ ਭਾਰਤ ਲਈ? ਕਿਉਂਕਿ ਦੂਜੇ ਪਾਸੇ ਇਜ਼ਰਾਈਲ ਆ, ਇਜ਼ਰਾਈਲ ਭਾਰਤ ਦੇ ਨਾਲ ਆ ਖੜਾ, ਤੇ ਉੱਥੇ ਜੋ ਜੀਓ ਪੋਲਿਟਿਕਸ ਹੋਏਗੀ, ਜਦੋਂ ਵਿਸ਼ਵ ਪੱਧਰ ਤੇ ਗੱਲ ਹੋਏਗੀ, ਕਈ ਮੁਲਕ ਉਧਰਲੇ ਪਾਸੇ ਵੀ ਖੜਨਗੇ, ਕਈ ਮੁਲਕ ਇੱਧਰਲੇ ਪਾਸੇ ਖੜਨਗੇ, ਤਾਂ ਤੁਸੀਂ ਭਾਰਤ ਦੀ ਪੋਜੀਸ਼ਨ ਕਿਵੇਂ ਦੇਖਦੇ ਹੋ?
ਦੇਖੋ, ਕੋਈ ਇਹ ਨਵੀਂ ਗੱਲ ਨਹੀਂ ਹੈਗੀ। ਸੰਨ 71 ਚ ਮੈਨੂੰ ਯਾਦ ਹੈ, ਇਹ ਸਾਰਾ ਜਿਹੜਾ ਇਹ ਪੱਛਮੀ ਜਿਹੜਾ ਬਲਾਕ ਸੀਗਾ, ਨੇਟੋ ਔਰ ਸੀਟੋ ਸੈਂਟੋ, ਸੀਟੋ ਸੈਂਟੋ ਦਾ Pakistan ਤੇ ਮੈਂਬਰ ਸੀਗਾ ਜੀ, ਉਹ ਸਾਰੇ Pakistan ਦੇ ਨਾਲ ਸੀਗੇ। ਇੱਥੇ ਤੱਕ ਅਮਰੀਕਨਾਂ ਤੇ ਆਪਣਾ ਉਹ ਬੇੜਾ ਭੇਜ ਦਿੱਤਾ ਸੀਗਾ ਬੰਗਾਲ ਦੀ ਖਾੜੀ ਦੇ ਵਿੱਚ ਕਿ ਵੀ ਇਹ ਹਿੰਦੁਸਤਾਨ ਨੂੰ ਰੋਕਿਆ ਜਾਵੇ ਪੂਰਬੀ Pakistan ਦੇ ਉੱਤੇ ਕਬਜ਼ਾ ਕਰਨ ਤੇ ਔਰ ਬੰਗਲਾਦੇਸ਼ ਬਣਾਉਣ ਤੇ। ਔਰ ਉਹ ਫਿਰ ਨਿਡਰਤਾ ਨਾਲ ਸਾਡੀ ਲੀਡਰਸ਼ਿਪ ਨੇ, ਸ਼੍ਰੀਮਤੀ ਇੰਦਰਾ ਗਾਂਧੀ ਨੇ ਤੇ ਬਾਕੀ ਲੀਡਰਾਂ ਨੇ ਔਰ ਸਾਡੇ ਫੌਜੀ ਜਿਹੜੇ ਆਪਣਾ ਸਰਬਰਾਹ ਸੀਗੇ, ਔਰ ਉਹਨਾਂ ਨੇ ਨਜਿੱਠਿਆ, ਉਹਨਾਂ ਨੇ ਪੂਰੀ ਦ੍ਰਿੜਤਾ ਨਾਲ ਉਹਨਾਂ ਨੇ ਸਾਹਮਣਾ ਕੀਤਾ ਔਰ ਸਾਡਾ ਆਪਣਾ ਬੇੜਾ ਜਿਹੜਾ ਹੈ ਨਾ, ਉਹ ਤਿਆਰ ਹੋ ਕੇ ਖਲੋ ਗਿਆ।
ਕੁਛ ਰੂਸ ਨੇ ਵੀ ਮਦਦ ਕੀਤੀ ਔਰ ਇਹ ਬਰਤਾਨੀਆ ਦੀ ਵੀ ਕੋਈ ਪਣਡੁੱਬੀਆਂ ਉੱਥੇ ਆ ਗਈਆਂ ਸੀਗੀਆਂ ਵਗੈਰਾ। ਤੇ ਉਹ ਸਮਝ ਲਓ ਜਿਹੜਾ ਉਹ ਬਾਜ਼ੀ ਅਸੀਂ ਜਿੱਤ ਗਏ ਕਿ ਨਾ ਹੀ ਸਿਰਫ ਅਸੀਂ ਬੰਗਲਾਦੇਸ਼ ਬਣਾਉਣ ਦੇ ਵਿੱਚ ਕਾਮਯਾਬ ਹੋ ਗਏ, ਮਗਰ ਇਹ ਅਮਰੀਕਨਾਂ ਨੂੰ ਅਸੀਂ ਸਟੇਅਰ ਡਾਊਨ ਕਰਤਾ। ਜਿਹੜਾ ਕਿ ਮੈਂ ਇੱਕ ਅੰਗਰੇਜ਼ੀ ਦਾ ਫਿਕਰਾ ਵਰਤਾਂ, ਸਟੇਅਰ ਡਾਊਨ ਕਰਤਾ ਔਰ ਉਹਨਾਂ ਨੂੰ ਵਾਪਸ ਮੁੜਨਾ ਪੈ ਗਿਆ। ਜੀ। ਤੋ ਉਹ ਜਿਹੜਾ ਹੈ ਨਾ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਜੇ ਤੁਹਾਡੀ ਆਪਣੀ ਲੀਡਰਸ਼ਿਪ, ਪੋਲੀਟੀਕਲ ਤੇ ਮਿਲਟਰੀ ਤੁਹਾਡੀ ਲੀਡਰਸ਼ਿਪ ਤਕੜੀ ਹੋਵੇ ਔਰ ਜਿਹੜਾ ਤੁਹਾਡਾ ਮੁਲਕ ਇਕੱਠਾ ਹੋਵੇ, ਏਕਤਾ ਨਾਲ ਤੁਸੀਂ ਪ੍ਰਗਟ ਕਰਕੇ ਤੇ ਤੁਸੀਂ ਫਿਰ ਸਾਹਮਣਾ ਕਰੋ ਇਹਨਾਂ ਮੁਸ਼ਕਿਲਾਂ ਦੀ, ਔਰ ਜਿਹੜੇ ਇੱਕ ਦੂਜੇ ਮੁਲਕ ਤੁਹਾਨੂੰ ਵੰਗਾਰਦੇ ਨੇ, ਤੇ ਫਿਰ ਕੋਈ ਮੁਸ਼ਕਿਲ ਵਾਲੀ ਗੱਲ ਨਹੀਂ ਹੈਗੀ। ਔਰ ਬਾਕੀ ਤੇ ਇਹ ਹੈ ਕਿ ਵੀ ਭਾਰਤ ਦੀ ਫੌਜੀ ਸ਼ਕਤੀ, ਜਿਹੜੀ ਤੁਹਾਡੀ ਇਕਤਸਾਦੀ ਸ਼ਕਤੀ ਵਗੈਰਾ, ਇਹ ਸਾਰੇ ਜਿਹੜੇ ਨੇ, ਇਹ ਇਸ ਵੇਲੇ ਤੇ ਕੰਮ ਆਉਣਗੇ। ਔਰ ਬਾਕੀ ਜਿਹੜਾ ਵਿੱਚ ਵੀ ਇੱਕ ਜਿਹੜਾ ਹੌਸਲਾ ਇੱਕ ਬਣਾਉਣਾ, ਉਹ ਨਿਸ਼ਚੈ ਕਰਨਾ ਵਗੈਰਾ, ਉਹਦੀ ਲੋੜ ਸੀਗੀ। ਉਹ ਮੈਂ ਦੇਖਿਆ ਸਾਹਮਣੇ ਹੈ ਕਿ ਵੀ ਮੁਲਕ ਦੇ ਵਿੱਚ ਇੱਕ ਏਕਤਾ ਬਣੀ ਜਾ ਰਹੀ ਹੈ ਔਰ ਇੱਕ ਪੂਰਾ ਹੌਸਲਾ ਹੈ ਕਿ ਵੀ ਲੜਾਈ ਲੜਨੀ ਹੈ। ਲੋਕੀ ਤੰਗ ਆ ਗਏ ਸੀਗੇ ਵੀ ਬਾਰ-ਬਾਰ Pakistan ਕਰੀ ਜਾਂਦਾ, ਕਰੀ ਜਾਂਦਾ, ਅਸੀਂ ਕੁਛ ਕਰ ਨਹੀਂ ਸਕੇ। ਉਹ ਇਹ ਜਿਹੜਾ ਨਾ, ਅਖੀਰ ਤੱਕ ਲੜਨ ਵਾਸਤੇ ਇਹ ਮੁਲਕ ਹੁਣ ਤਿਆਰ ਹੋ ਗਿਆ।
ਜੀ, ਪਰ ਜਿਸ ਤਰ੍ਹਾਂ ਤੁਸੀਂ ਕੀਤਾ ਕਿ ਪਣਡੁੱਬੀਆਂ ਦੀ ਗੱਲ ਕੀਤੀ, ਟਰਕੀ ਨੇ ਵੀ ਹੁਣ ਇਹ ਚੀਜ਼ ਕੀਤੀ ਹੈ, ਉਹ Pakistan ਦੇ ਫੇਵਰ ਚ ਆ ਕੇ Pakistan ਨੂੰ ਉਹਨਾਂ ਨੇ ਆਪਣਾ ਉਹ ਪਣਡੁੱਬੀਆਂ ਭੇਜੀਆਂ ਨੇ।
ਉਹ ਹੁਣ ਦੇਖੋ, ਉਹਨਾਂ ਦੀ ਇੱਕ ਬੜੀ ਲੰਬੀ ਰਣਨੀਤਿਕ ਸੋਚ ਹੈ। ਉਹ ਹੁਣ ਉੱਭਰ ਕੇ ਆਉਣਾ ਚਾਹੁੰਦੇ ਨੇ ਕਿ ਮੁਸਲਿਮ ਬਲਾਕ ਦੇ ਲੀਡਰ ਵਗੈਰਾ, ਔਰ ਜਿਸ ਤਰ੍ਹਾਂ ਦੀ ਹੁਣ ਉਹਨਾਂ ਦੀ ਆਪਣੀ ਲੀਡਰਸ਼ਿਪ ਹੈ ਇਸ ਵੇਲੇ। ਔਰ ਦੇਖੋ, ਕਿਸੇ ਵੇਲੇ ਇੱਕ ਬੜੀ ਰੋਸ਼ਨ ਖਿਆਲੀ ਸੋਚ ਹੁੰਦੀ ਸੀ ਤੁਰਕੀ ਦੇ ਵਿੱਚ, ਅਤਾਤੁਰਕ ਦਾ ਵੇਲਾ ਸੀਗਾ, ਜਿਹੜਾ ਕਿ ਵੀ ਤੁਰਕੀ ਨੂੰ ਪਿਛੋਕੜ ਤੋਂ ਲੈ ਕੇ ਤੇ ਆਧੁਨਿਕ ਯੁੱਗ 'ਚ ਵੀ ਲੈ ਆਇਆ ਸੀਗਾ। ਤੇ ਹੁਣ ਇੱਕ ਉਹ ਫੁੱਲ ਸਰਕਲ ਚਲਾ ਗਿਆ। ਹੁਣ ਉਹ ਫਿਰ ਉਹ ਇੱਕ ਸੱਜੇ ਪੱਖੀ ਉੱਥੇ ਲੀਡਰਸ਼ਿਪ ਆ ਗਈ ਹੈ ਤੇ ਉਹ ਫਿਰ ਆਪਣਾ ਫਿਰਕਾ ਪ੍ਰਸਤ ਲਾਈਨ ਦੇ ਉੱਤੇ ਸੋਚਦੇ ਨੇ। ਤੇ ਹੁਣ ਕੋਸ਼ਿਸ਼ ਇਹ ਹੈ ਕਿ ਵੀ ਇਹੀ ਕਿ ਮੁਸਲਿਮ ਬਲਾਕ ਬਣਾਇਆ ਜਾਵੇ ਤੇ ਇਹ ਸਾਰੇ ਇਕੱਠੇ ਕਰ ਜਾਣ। Pakistan ਬੜੀ ਉਹ ਅਹਿਮੀਅਤ ਰੱਖਦਾ ਕਿਉਂਕਿ ਮੁਸਲਿਮ ਬਲਾਕਸ ਦੇ, ਮੁਸਲਿਮ ਮੁਲਕਾਂ ਦੇ ਵਿੱਚ ਇਹੀ ਇੱਕ ਐਟਮੀ ਸ਼ਕਤੀ ਹੈ। ਉਹ ਇਸ ਤਰ੍ਹਾਂ ਫਿਰ ਉਹ ਅਗਲੇ ਕਰਦੇ ਨੇ, ਮਗਰ ਕੋਈ ਐਡੀ ਗੱਲ ਨਹੀਂ ਹੈਗੀ ਹੈ। ਉਹ ਆਪਣਾ ਸਾਡਾ ਮੁਲਕ ਜੇ ਇਕੱਠਾ ਰਵੇ ਔਰ ਦ੍ਰਿੜਤਾ ਸਾਡੀ ਕਾਇਮ ਰਵੇ, ਤੇ ਇਹ ਤੁਰਕੀ ਵਗੈਰਾ ਹੋਰ ਇਹ ਬੰਗਲਾਦੇਸ਼, ਹੋਰ ਈਵਨ ਚੀਨ ਤੱਕ ਵਗੈਰਾ ਸਾਡੇ ਸਾਹਮਣੇ ਕੁਝ ਕੋਈ ਮਾਇਨਾ ਨਹੀਂ ਰੱਖਦੇ।
ਤੇ ਦੂਜੇ ਪਾਸੇ ਅਮਰੀਕਾ, ਜਿਵੇਂ ਤੁਸੀਂ ਗੱਲ ਕੀਤੀ ਹੈ, ਪਹਿਲਾਂ ਵੀ ਉਹਨਾਂ ਨੇ ਮਿਸਿਸ ਇੰਦਰਾ ਗਾਂਧੀ ਵੇਲੇ ਵੀ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਉਹ ਆਪਾਂ ਸੂਝ-ਬੂਝ ਨਾਲ ਜਾਂ ਦਬਕੇ ਨਾਲ ਰੋਕਿਆ ਅਮਰੀਕਾ ਜਦੋਂ ਇਹਨਾਂ ਦੀ ਮਦਦ ਕਰ ਰਿਹਾ ਸੀ, ਪਰ ਦੂਜੇ ਪਾਸੇ ਹੁਣ ਵੀ ਉਹਨਾਂ ਦਾ ਜਿਹੜੇ ਉਹਨਾਂ ਦੇ ਪ੍ਰੈਜ਼ੀਡੈਂਟ ਨੇ ਟਰੰਪ, ਇੱਕ ਪਾਸੇ ਉਹ ਕਹਿੰਦੇ ਨੇ ਮੋਦੀ ਮੇਰੇ ਦੋਸਤ, ਭਾਰਤ ਨਾਲ ਮੇਰੇ ਬਹੁਤ ਚੰਗੇ ਸੰਬੰਧ, ਤੇ ਉਸ ਤੋਂ ਬਾਅਦ ਉਹਨਾਂ ਦਾ ਇਹ ਬਿਆਨ ਆ ਜਾਣਾ ਕਿ ਭਾਰਤ ਨੇ ਜਿਹੜੇ ਕਾਰਵਾਈ ਕੀਤੀ ਹੈ ਸ਼ਰਮਨਾਕ ਆ। ਪਿਛਲੇ ਦਿਨ, ਮਤਲਬ ਅੱਜ ਹੀ ਉਹਨਾਂ ਦੀ ਸਟੇਟਮੈਂਟ ਆਉਂਦੀ ਹੈ, ਜਦੋਂ ਭਾਰਤ ਕਾਰਵਾਈ ਕਰਦਾ ਫਿਰ ਟਰੰਪ ਕਹਿੰਦੇ ਨੇ ਕਿ ਕਾਰਵਾਈ ਸ਼ਰਮਨਾਕ ਆ। ਕੀ ਇਹ ਡਬਲ ਸਟੈਂਡਰਡ ਅਮਰੀਕਾ ਦਾ ਹਮੇਸ਼ਾ ਰਿਹਾ?
ਕੁਝ ਜੀ ਆਹ ਦੋਗਲੀ ਰਾਜਨੀਤੀ ਜਿਹੜੀ ਹੈ ਨਾ, ਇਹ ਆਪਣਾ ਇਹ ਹੁਣ ਸਮਝ ਲਓ ਕਿ ਇਹ ਪਹਿਲੀ ਵਾਰੀ ਪ੍ਰਗਟ ਹੋ ਰਹੀ ਹੈ ਅਮਰੀਕਾ ਦੇ ਪੱਖੋਂ। ਤੇ ਇਹ ਜਿਹੜਾ ਨਾ ਪਹਿਲਾਂ ਤੇ Pakistan ਇਹਨਾਂ ਦਾ ਇੱਕ ਕਲਾਇੰਟ ਸਟੇਟ ਰਿਹਾ ਕਿ ਵੀ ਇਹ ਜਿਹੜਾ ਨਾ ਉਹ ਜਿਹੜੇ ਕੋਲਡ ਵਾਰ ਦੀ ਜਿਹੜੀ ਪੋਲਿਟਿਕਸ ਸੀਗੀ ਔਰ ਉਹਦੇ ਵਿੱਚ ਇਹਨਾਂ ਨਾਲ ਸੀਗਾ, ਸੀਟੋ ਸੈਂਟੋ ਜਿਹੜੇ ਮਿਲਟਰੀ ਪੈਕਟ ਸੀਗੇ, ਉਹਦੇ ਵਿੱਚ Pakistan ਮੈਂਬਰ ਸੀਗਾ। ਨਾਲੇ ਇਹ ਅਮਰੀਕਾ ਤੋਂ ਕਾਫੀ ਸਾਰੀ ਉਹਨੂੰ ਆਰਮਜ਼ ਏਡ ਵੀ ਮਿਲੀ ਸੀਗੀ, ਜਿਹੜਾ ਕਿ ਸਾਡੇ ਖਿਲਾਫ ਵਰਤੀ ਇਹਨਾਂ ਨੇ। ਔਰ ਹਰ ਪਾਸੇ ਫਿਰ ਜਾ ਕੇ ਫਿਰ ਜੇ ਅਫਗਾਨ ਯੁੱਧ ਦੇ ਵਿੱਚ ਅਹਿਮ ਭੂਮਿਕਾ ਸੀ Pakistan ਦੀ, ਉਹਦੇ ਕਰਕੇ ਅਮਰੀਕਾ ਦੇ ਵੱਲੋਂ Pakistan ਨੂੰ ਕਾਫੀ ਥਾਪੀ ਦਿੱਤੀ ਗਈ।
ਜੀ।
ਮਗਰ ਹੁਣ ਉਹ Pakistan ਵੀ, ਅਮਰੀਕਾ ਵੀ ਇੱਕ ਦੁਵਿਧਾ ਦੇ ਵਿੱਚ ਆਇਆ ਕਿ Pakistan ਵੱਲੋਂ ਹੁਣ ਕੁਛ ਕੋਈ ਉਹਨਾਂ ਨੂੰ ਲੋੜ ਹੈ ਨਹੀਂ। ਉਹ ਅਫਗਾਨ ਯੁੱਧ ਵੀ ਮੁੱਕ ਗਿਆ, ਉਹ ਜਿਹੜਾ ਦੂਜਾ ਸੀਗਾ ਅਫਗਾਨ ਉਹ ਕਰਕੇ ਉਹ ਵੀ ਖਤਮ ਹੋ ਗਿਆ ਤੇ ਹੋਰ ਕੋਈ ਵੀ ਹੈ ਨਹੀਂ। ਤੇ ਉਹ ਜ਼ਿਆਦਾ ਹੁਣ ਜਿਹੜੀ ਆ Pakistan ਦਾ ਰਵੱਈਆ ਤੇ ਚੀਨ ਪੱਖੀ ਹੈ।
ਜੀ।
ਮਗਰ ਇਹ ਫਿਰ ਵੀ ਛੱਡਣਾ ਨਹੀਂ ਚਾਹੁੰਦੇ। ਸੋ ਜੋ ਐਸੀ ਜਿਹੀ ਗੱਲਾਂ ਕਰੇ ਵਗੈਰਾ, ਤੇ ਸਾਨੂੰ ਤਾਂ ਸੋਚਣਾ ਚਾਹੀਦਾ ਕਿ ਵੀ ਸਾਡੇ ਨਾਲ ਕੋਈ ਹੈ ਨਹੀਂ, ਸਾਨੂੰ ਤਾਂ ਆਪ ਆਪ ਆਪਣੀ ਲੜਾਈ ਲੜਨੀ ਚਾਹੀਦੀ ਹੈ।
ਖੁਦ ਦੀ ਲੜਾਈ ਹਮੇਸ਼ਾ ਕੋਈ
ਜਿਹੜਾ ਨਾ ਉਹਦੇ ਵਿੱਚ ਅਸੀਂ ਕਹਿੰਦੇ ਰਹੀਏ ਕਿ ਜੀ ਅਮਰੀਕਾ, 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 ਉਹ ਕੁਝ ਨਹੀਂ ਹੋਣ ਵਾਲਾ। ਅਮਰੀਕਾ ਦੇਖੋ, Pakistan ਨੂੰ ਵੀ ਤਾਂ ਅਖੀਰ 'ਚ ਛੱਡ ਹੀ ਦਿੱਤਾ ਨਾ।
ਐਟ the and ਛੱਡ।
ਹੁਣ 71 ਦੇ ਵਿੱਚ ਵੀ Pakistan ਦੇ ਦੋ ਟੁਕੜੇ ਹੋ ਗਏ, ਇਹ ਅਮਰੀਕਾ ਨੇ ਮਦਦ ਨਹੀਂ ਕੀਤੀ। ਹਾਂ, ਠੀਕ ਹੈ, ਉਹ ਬੇੜਾ ਭੇਜਿਆ, ਸੱਤਵਾਂ ਬੇੜਾ ਉੱਥੇ ਭੇਜਿਆ ਸੀਗਾ ਬੰਗਾਲ ਦੀ ਖਾੜੀ ਦੇ ਵਿੱਚ, ਮਗਰ ਉਹ ਤੋਂ ਮੁੜ ਆਏ ਸੀਗੇ। ਉਹਨਾਂ ਨੇ ਕੋਈ ਦਖਲਅੰਦਾਜ਼ੀ ਤਾਂ ਨਹੀਂ ਕੀਤੀ। ਤੇ ਦੂਜੇ ਪਾਸੇ ਵੀ ਦੇਖੋ, ਉਹ ਅਫਗਾਨਿਸਤਾਨ 'ਚ ਵੀ ਉਹ ਆਪਣੇ ਜਿਹੜੇ ਉਹਨਾਂ ਦੇ ਹਾਮੀ ਸੀਗੇ, ਉਹਨਾਂ ਨੂੰ ਛੱਡ ਕੇ ਤਾਂ ਆ ਗਏ। ਉਹ ਕਿਤੇ ਉਹ ਹਵਾਈ ਦਾ ਟਾਇਰ ਫੜ ਕੇ ਤੇ ਆ ਨਿਕਲਣ ਦੀ ਕੋਸ਼ਿਸ਼ ਕਰ ਰਹੇ ਸੀਗੇ ਨਾ, ਉਹ ਤਾਂ ਅਮਰੀਕਾ ਤੇ ਤਿਆਰ ਨਹੀਂ ਸੀ ਉਹਨਾਂ ਨੂੰ ਨਾਲ ਲਿਜਾਣ ਵਾਸਤੇ। ਸੋ ਇਹ ਜਿਹੜਾ ਅਮਰੀਕਾ ਤੇ ਜਿਹੜਾ ਵਿਸ਼ਵਾਸ ਕਰੇ ਨਾ, ਉਹ ਹਮੇਸ਼ਾ ਡੁੱਬਦਾ। ਸੋ ਇਹ ਸਾਨੂੰ ਵੀ ਇਹ ਸੋਚ ਕੇ ਚੱਲਣਾ ਚਾਹੀਦਾ।
ਮਤਲਬ ਇੱਕ ਪੰਜਾਬੀ ਦੀ ਕਹਾਵਤ ਆ ਵੀ ਅੱਗ ਲਾ ਕੇ ਕੰਧ ਤੇ ਚੜ੍ਹਨਾ।
ਬਿਲਕੁਲ, ਬਿਲਕੁਲ ਸਹੀ ਕਿਹਾ। ਇਹ ਬਿਲਕੁਲ ਇਹ ਫਿਕਰਾ।
ਕੀ ਅਮਰੀਕਾ ਹਮੇਸ਼ਾ ਇਹੀ ਕਰਦਾ?
ਇਹ ਹਮੇਸ਼ਾ ਇਹੀ ਕਰਦਾ। ਇਹ ਅਖੀਰ ਜਾ ਕੇ ਇਹਨਾਂ ਨੇ ਹਮੇਸ਼ਾ ਜਿਹੜਾ ਨਾ ਇਹ ਜਿਹੜਾ ਨਾ ਤੁਹਾਡਾ ਸਾਥ ਛੱਡ ਦਿੰਦਾ। ਸੋ ਕੋਈ ਬਹੁਤਾ ਭਰੋਸਾ ਕਰਨ ਦੀ ਲੋੜ ਨਹੀਂ ਹੈਗੀ ਤੇ ਸਾਨੂੰ ਇਹ ਚਾਹੀਦਾ ਕਿ ਵੀ ਆਪ ਹੀ ਆਪਣੇ ਆਪ ਤਗੜੇ ਹੋਈਏ ਤੇ ਕਰੀਏ, ਨਹੀਂ ਤਾਂ ਹੁਣ ਇਹ ਤਾਂ ਜਿਹੜੀ ਇੱਕ ਕਿਸਮ ਦੀ ਇੰਟੋਲਰੇਬਲ ਸਿਚੁਏਸ਼ਨ ਹੈ ਕਿ ਵੀ Pakistan ਜੋ ਮਰਜ਼ੀ ਜਾ ਕੇ ਇੱਥੇ ਹਮਲੇ ਕਰ ਦਿੰਦਾ, ਜੋ ਮਰਜ਼ੀ ਫਸਾਦ ਕਰਾਉਣ ਦੀ ਕੋਸ਼ਿਸ਼ ਕਰਦਾ, ਬਹੁਤ ਵਾਰ ਕਰਦਾ। ਤੇ ਹੁਣ ਦੇਖੋ ਨਾ, ਇਹ ਹੁਣ ਜਿਹੜੇ ਇਹ ਪਰਯਟਕ ਜਿਹੜੇ ਜਾ ਰਹੇ ਨੇ ਉਹ ਕਸ਼ਮੀਰ ਦੇ ਵਿੱਚ, ਇਹ ਤਾਂ ਆਖਿਰ ਇੱਕ ਇਹ ਵੀ ਤਾਂ ਵਿੱਚ ਮਕਸਦ ਸੀਗਾ ਕਿ ਵੀ ਜਿਹੜੇ ਟੂਰਿਜ਼ਮ ਨੂੰ ਰੋਕਿਆ ਜਾਵੇ।
ਜੀ ਜੀ, ਕਿਉਂਕਿ 2024 ਦੇ ਵਿੱਚ ਰਿਕਾਰਡ ਟੂਰਿਜ਼ਮ ਉੱਥੇ ਹੋਇਆ।
ਹਾਂ, ਉਹ ਦੋ ਤਿੰਨ ਗੱਲਾਂ ਆਈ ਨੇ। ਇੱਕ ਤਾਂ ਸਾਡੀ ਆਪਣੀ ਇਕਾਨਮੀ ਦੇ ਚੰਗਾ ਅਸਰ ਹੁੰਦਾ ਹੈ। ਜੀ। ਕਿ ਕਸ਼ਮੀਰ ਦੀ ਇਕਾਨਮੀ 'ਚ ਬੜਾ ਅਸਰ ਹੁੰਦਾ। ਹਾਂਜੀ, ਕਸ਼ਮੀਰੀ ਜਿਹੜੇ ਨੇ ਉਹ ਇਸ ਗੱਲ ਤੇ ਖੁਸ਼ ਹੋ ਜਾਂਦੇ ਨੇ, ਉਹਨਾਂ ਕੋਲ ਪੈਸਾ ਆ ਜਾਂਦਾ, ਉਹ ਹੁਣ ਫਿਰ ਜਿਹੜਾ ਬਗਾਵਤ ਦਾ ਰਾਹ ਛੱਡ ਦਿੰਦੇ ਨੇ। ਤੇ ਤੋ ਇਸ ਕਰਕੇ ਉਹ ਉਹਨਾਂ ਨੇ ਕੋਸ਼ਿਸ਼ ਸੀ, ਕਈ ਮਨਸੂਬੇ ਸੀਗੇ ਇਸ ਹਮਲੇ ਪਿੱਛੇ, ਪਰ ਬਹੁਤਾ ਇਹ ਸੀਗਾ ਕਿ ਵੀ ਇਹ ਜਿਹੜਾ ਨਾ ਉਹ ਇੰਟਰਨੈਸ਼ਨਲਾਈਜ਼ ਕਰੀਏ, ਦੁਬਾਰਾ ਲੋਕ ਦੁਨੀਆ ਨੂੰ ਦਿਖਾਈਏ ਕਿ ਜੀ ਇਹ ਕਸ਼ਮੀਰ 'ਚ ਕੁਛ ਚੱਲ ਰਿਹਾ ਵਗੈਰਾ। ਔਰ ਆਸਿਮ ਮੁਨੀਰ ਦੀ ਆਪਣੀ ਜਿਹੜੀ ਲੀਡਰਸ਼ਿਪ ਜਿਹੜੀ ਹੈ ਨਾ, ਉਹਨੂੰ ਚਮਕਾਉਣ ਵਾਸਤੇ। ਹੁਣ ਇਸ ਵੇਲੇ ਤੇ ਆਸਿਮ ਮੁਨੀਰ ਤੇ ਉਹਨਾਂ ਦੇ ਮੁਲਕ ਦਾ ਸੁਪਰ ਸੁਪਰ ਲੀਡਰ ਬਣ ਗਿਆ। ਹੁਣ ਕੋਈ ਪੁੱਛ ਰਿਹਾ ਸ਼ਹਿਬਾਜ਼ ਸ਼ਰੀਫ ਨੂੰ ਜਾਂ ਨਵਾਜ਼ ਸ਼ਰੀਫ ਨੂੰ, ਬਿਲਾਵਲ ਭੁੱਟੋ ਨੂੰ? ਉਹ ਤਾਂ ਆਸਿਮ ਮੁਨੀਰ, ਆਸਿਮ ਮੁਨੀਰ ਕੀ ਕਰੀ ਜਾਂਦੇ, ਸਿਪਾਹ ਸਾਲਾਰ ਏ Pakistan, ਪਤਾ ਨਹੀਂ ਕੀ ਕੁਛ ਉਹਦਾ, ਉਹਨੂੰ ਅਹੁਦੇ ਦੇਈ ਜਾਂਦੇ ਨੇ ਵਗੈਰਾ। ਉਹ ਇਹ ਚੀਜ਼ਾਂ ਸਾਰੀ ਸੋਚਣੀ ਪੈਣਗੀਆਂ ਸਾਨੂੰ ਔਰ ਦੇਖਣੀ ਪੈਣਗੀਆਂ ਤੇ।
ਅੱਛਾ ਸਰ, ਜਿਹੜੀ ਦੂਜੀ ਤਸਵੀਰ ਆ, ਕਰਨਲ ਸੋਫੀਆ ਕੁਰੈਸ਼ੀ ਤੇ ਵਿੰਗ ਕਮਾਂਡਰ ਵਿਓਮਿਕਾ ਸਿੰਘ, ਉਹ ਜਿਹੜੀ ਤਸਵੀਰ ਜਦੋਂ ਸਾਹਮਣੇ ਆਉਂਦੀ ਆ, ਮਤਲਬ ਬੜੀ ਸ਼ਾਨਦਾਰ ਤਸਵੀਰ ਆ ਉਹ, ਪੂਰੇ ਮੁਲਕ ਨੇ ਅੱਜ ਦੇਖੀ, ਤੇ ਜਦੋਂ ਜਿਹੜੇ ਕਰਨਲ ਨੇ ਸੋਫੀਆ ਕੁਰੈਸ਼ੀ ਸੰਬੋਧਨ ਕਰਦੇ ਨੇ, ਉਹਦੇ ਬਾਰੇ ਮੈਂ ਚਾਹੂੰਗਾ।
ਉਹ ਜੀ, ਜਿਹੜੀ ਫੌਜੀ ਲੀਡਰਸ਼ਿਪ ਜਿਹੜੀ ਹੈ ਨਾ, ਉਹ ਬੜੀ ਡੂੰਘੀ ਸੋਚ ਰੱਖਦੀ ਹੈ ਔਰ ਅਗਾਂਹ ਵਧੂ ਸੋਚ ਔਰ ਲੰਬੇ ਅਰਸੇ ਤੱਕ ਉਹ ਅਗਲੇ ਸੋਚਦੇ ਨੇ। ਸੋ ਉਹ ਉਹਨਾਂ ਨੇ ਉਸ ਹਿਸਾਬ ਨਾਲ ਕੀਤਾ ਕਿ ਹੁਣ ਦੇਸ਼ 'ਚ ਜਿਹੜੇ ਨੇ ਕੁਛ ਰਾਜਸੀ ਪਾਰਟੀਆਂ ਨੇ, ਕੁਛ ਹੋਰ ਸੰਗਠਨ ਨੇ, ਕੁਛ ਸਮਾਜ ਦੇ ਲੋਕੀ ਨੇ, ਉਹ ਹਿੰਦੂ ਮੁਸਲਮਾਨ, ਹਿੰਦੂ ਮੁਸਲਮਾਨ ਕਰੀ ਜਾ ਰਹੇ ਨੇ। ਤੋ ਉਹਨਾਂ ਚੀਜ਼ਾਂ ਦੇ ਉੱਤੇ ਨਕੇਲ ਪਾਉਣ ਵਾਸਤੇ, ਉਹਨਾਂ ਗੱਲਾਂ ਦਾ ਖੰਡਨ ਕਰਨ ਵਾਸਤੇ ਇਹ ਫੌਜੀ ਲੀਡਰਸ਼ਿਪ ਨੇ ਇੱਕ ਮੁਸਲਮਾਨ ਅਫਸਰ ਨੂੰ ਉੱਥੇ ਬਿਠਾਇਆ ਕੁਰਸੀ ਤੇ ਕਿ ਕਿ ਉਹ ਜਿਹੜੀ ਹੈ ਇੱਕ ਸਮਝ ਲਓ ਫੌਜ ਵੱਲੋਂ ਜਿਹੜਾ ਇੱਕ ਇਨਫੋਰਮੇਸ਼ਨ ਵਾਰਫੇਅਰ ਹੈ, ਉਹ ਸੂਚਨਾ ਯੁੱਧ ਜਿਹੜਾ, ਉਹਦੀ ਰਹਿਨੁਮਾਈ ਕਰੇ। ਦੂਜੇ ਪਾਸੇ ਵੀ ਇੱਕ ਏਅਰ ਫੋਰਸ ਦੀ ਇੱਕ ਮਹਿਲਾ ਅਫਸਰ ਨੂੰ ਬਿਠਾਇਆ, ਨਾਰੀ ਸ਼ਕਤੀ ਦਾ ਪ੍ਰਤੀਕ ਦੋਨੋਂ ਤੋਂ ਵਜੋਂ ਹੋ ਜਾਂਦਾ ਹੈ ਜੀ। ਤੇ ਨਾਲੇ ਇਹ ਜਿਹੜਾ ਇਹ ਇੱਕ ਸੁਨੇਹਾ ਜਾਂਦਾ, ਬੜਾ ਤਗੜਾ ਸੁਨੇਹਾ ਜਾਂਦਾ ਕਿ ਮੁਲਕ 'ਚ ਇੱਕ ਏਕਤਾ ਰੱਖੋ, ਨਹੀਂ ਤਾਂ ਤੁਹਾਡਾ ਕੁਝ ਨਹੀਂ ਬਣਨ ਵਾਲਾ। ਤੇ ਜਿਹੜਾ ਮੁਲਕ ਏਕਤਾ ਰੱਖਦਾ ਉਹੀ ਹੈ। ਤੁਸੀਂ ਦੇਖੋ, ਆਪਣਾ ਦੂਜੇ ਵਿਸ਼ਵ ਯੁੱਧ ਦੇ ਵਿੱਚ ਵੀ ਚਰਚਿਲ ਨੇ ਕੀ ਕੀਤਾ ਸੀ? ਚਰਚਿਲ ਨੇ ਜਿਹੜੀ ਆਪੋਜੀਸ਼ਨ ਲੀਡਰ ਲੇਬਰ ਪਾਰਟੀ ਹੈ, ਉਹਨਾਂ ਨੂੰ ਆਪਣੇ ਸ਼ਾਮਿਲ ਕਰਕੇ ਆਪਣੀ ਸਰਕਾਰ ਦੇ ਵਿੱਚ ਇੱਕ ਨੈਸ਼ਨਲ ਗਵਰਨਮੈਂਟ ਚਲਾਈ ਸੀ। ਜੀ। ਹਾਂਜੀ। ਤੇ ਅਮਰੀਕਾ ਦੇ ਵਿੱਚ ਵੀ ਇਸ ਤਰ੍ਹਾਂ ਹੀ ਇਹਨਾਂ ਨੇ ਸਾਰੇ ਇਕੱਠੇ ਕਰ ਲਏ ਸੀਗੇ। ਤੇ ਇੱਥੇ ਵੀ ਹਮੇਸ਼ਾ ਜਿਹੜਾ ਹੈ ਨਾ ਆਪੋਜੀਸ਼ਨ ਨੂੰ ਨਾਲ ਸ਼ਾਮਿਲ ਕਰਕੇ ਤੇ ਲੜਾਈਆਂ ਲੜਾਈ ਜਾਂਦੀਆਂ ਨੇ। ਸੋ ਇਹ ਜਿਹੜਾ ਏਕਤਾ ਦਾ ਜਿਹੜਾ ਇੱਕ ਸੁਨੇਹਾ ਦੇਣਾ ਔਰ ਜਿਹੜਾ ਆਪਸੀ ਭਾਈਚਾਰੇ ਦਾ ਸੁਨੇਹਾ ਦੇਣਾ, ਆਪਣੇ ਤਰੀਕੇ ਨਾਲ ਉਹਨਾਂ ਨੇ ਦਿੱਤਾ। ਆਖਿਰ ਸਿੱਧੀ ਤਰ੍ਹਾਂ ਤਾਂ ਗੱਲ ਨਹੀਂ ਕਰ ਸਕਦੀ ਫੌਜ, ਤੇ ਮਗਰ ਆਪਣੇ ਤਰੀਕੇ ਨਾਲ ਉਹਨਾਂ ਨੇ ਆਪਣਾ ਇਹ ਦੇਸ਼ ਵਾਸੀਆਂ ਨੂੰ ਸੁਨੇਹਾ ਦਿੱਤਾ ਔਰ ਮੇਰਾ ਖਿਆਲ ਹੈ ਕਿ ਇਹ ਜ਼ਰੂਰ ਜਾਏਗਾ ਔਰ ਇਹ ਕਰਕੇ ਔਰ ਆਹ ਜਿਹੜੀਆਂ ਫਿਰਕਾ ਪ੍ਰਸਤ ਤਾਕਤਾਂ ਨੇ ਔਰ ਜਿਹੜੀ ਆ ਤੋੜ ਫੋੜ ਵਾਲੀਆਂ ਤਾਕਤਾਂ ਨੇ, ਇਹਨਾਂ ਨੂੰ ਜਿਹੜਾ ਨਾ ਰਾਹ ਨਹੀਂ ਮਿਲੂਗਾ।
ਤੇ ਸਰ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਇੰਟਰਨਲ ਇੱਕ ਵਾਰ ਚੱਲਦੀ ਹੈ, ਮੈਂ ਕੁਝ ਲੋਕਾਂ ਨੂੰ ਹੁਣ ਜਿਵੇਂ ਆਪਾਂ ਦੇਖਦੇ ਹਾਂ, ਪਰ ਵੈਸੇ ਤਾਂ ਮਤਲਬ ਪੂਰਾ ਮੁਲਕ ਫੌਜ ਦੇ ਨਾਲ ਆ, ਹਰ ਕੋਈ ਉਤਸ਼ਾਹਿਤ ਕਰ ਰਿਹਾ, ਸਪੋਰਟ ਕਰ ਰਿਹਾ, ਜਿਹੜਾ ਜਿਵੇਂ ਕਰ ਸਕਦਾ, ਸੋਸ਼ਲ ਮੀਡੀਆ ਰਾਹੀਂ ਲੋਕ ਕਰ ਸਕਦੇ ਆ, ਹਰ ਕਹਿੰਦਾ ਵੀ I support Indian Army, ਉਹ ਸਭ ਕਰ ਰਹੇ ਆ। ਪਰ ਫਿਰ ਵੀ ਕੁਝ ਲੋਕਾਂ ਦੇ ਇੱਥੇ ਚਰਚਾ ਇਹ ਹੈ ਵੀ ਇੱਕ ਇੰਟਰਨਲ ਵਾਰ ਦੀ ਗੱਲ ਕਰਦੇ ਨੇ ਉਹ, ਕੀ ਐਸਾ ਕੁਝ ਹੈ?
ਦੇਖੋ, ਇੱਕ
ਕਿਉਂਕਿ ਮੈਂ ਟੀਵੀ ਚੈਨਲ ਤੇ ਵੀ, ਮਤਲਬ ਟੀਵੀ ਚੈਨਲ ਤੇ ਵੀ ਡਿਬੇਟ ਇਹੋ ਜਿਹੀ ਆ।
ਜੇ ਤਿੰਨ ਮੋਰਚੇ ਕੋਈ ਇਹ ਕਰ ਰਿਹਾ। ਮੈਨੂੰ ਦੱਸੋ ਕਿ ਵੀ ਕਿੱਥੇ ਸਾਰਾ ਮੁਲਕ ਤਾਂ ਫੌਜ ਦੇ ਨਾਲ ਹੈ। ਕੋਈ ਹੈ? ਤੁਸੀਂ ਦੇਖਿਆ ਉਹ ਜਿਹੜਾ ਮਜਲਿਸ ਇਤਿਹਾਦੁਲ ਮੁਸਲਮੀਨ ਦਾ ਸਰਬਰਾਹ ਹੈ ਓਵੈਸੀ, ਉਹਦੇ ਸਭ ਤੋਂ ਸਖਤ ਬਿਆਨ ਤੇ ਉਹਦੇ ਨੇ Pakistan ਦੇ ਖਿਲਾਫ। ਹਾਂਜੀ।
ਜੀ।
ਉਹ ਕਿਉਂ ਕਹਿ ਰਿਹਾ? ਕਿਉਂਕਿ ਉਹ ਤਾਂ ਹੁਣ ਮੁਸਲਮਾਨਾਂ ਦਾ ਜਾਂ ਦੇਸ਼ ਵਾਸੀਆਂ ਦਾ ਜਿਹੜਾ ਗੁੱਸਾ, ਉਹ ਉੱਭਰ ਕੇ ਆ ਰਿਹਾ ਸਾਹਮਣੇ ਉਹਦੇ ਲਫ਼ਜ਼ਾਂ ਦੇ ਵਿੱਚ। ਬਾਕੀ ਵੀ ਤੁਸੀਂ ਦੇਖੋ, ਹਰ ਪਾਸੇ ਸਾਰਾ ਮੁਲਕ ਇਕੱਠਾ, ਸਾਰਿਆਂ ਨੇ ਕਿਹਾ ਕਿ ਵੀ, ਸਾਰਿਆਂ ਨੇ ਗੁੱਸਾ ਹੋਇਆ ਪਹਿਲਗਾਮ ਦੀ ਘਟਨਾਵਾਂ ਤੇ। ਸਾਰਿਆਂ ਨੇ ਕਿਹਾ ਕਿ Pakistan ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਸੋ ਇਹ ਜਿਹੜਾ ਕਰਕੇ ਤੇ ਇਹ ਜਿਹੜਾ ਨਾ ਇੱਕ ਜਿਹੜਾ ਕੌਮੀ ਮਨਸੂਬਾ ਹੈ ਔਰ ਇੱਕ ਕੌਮੀ ਟੀਚਾ ਹੈ, ਉਹਨੂੰ ਡਿਰੇਲ ਕਰਨ ਦਾ ਇਹ ਇੱਕ ਤਰੀਕਾ ਹੈ। ਔਰ ਜਿਹੜੇ ਆਹ ਗੱਲਾਂ ਕਰ ਰਹੇ ਨੇ, ਮੈਂ ਉਹਨੂੰ ਸਖਤ ਮਜ਼ੱਮਤ ਕਰਦਾ ਔਰ ਸਰਕਾਰ ਨੂੰ ਕਹਿੰਦਾ ਕਿ ਵੀ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ।
ਸਰ, ਦੂਜਾ ਇਹ ਕਿ ਇਹ ਤੋਂ ਥੋੜ੍ਹੀ ਹਟ ਕੇ ਗੱਲ ਕਰਦੇ ਸੀ ਕਿ Pakistan ਖੁਦ ਪੀੜਤ ਹੈ ਅੱਤਵਾਦ ਤੋਂ, ਖੁਦ ਭਾਰਤ ਨਾਲੋਂ ਵੱਡਾ ਪੀੜਤ ਆ। ਇੱਥੇ ਬਹੁਤ ਸਾਲ ਬਾਅਦ ਕੋਈ ਇੱਕ ਹਮਲਾ ਹੋਇਆ, ਉੱਥੇ ਲਗਾਤਾਰ ਹੁੰਦੇ ਰਹੇ ਨੇ, ਪਰ ਫਿਰ ਵੀ ਕੀ ਉਹ ਸਰਕਾਰਾਂ, ਮੁਲਕ ਕਦੇ ਇਹ ਚੀਜ਼ ਸਮਝਣਗੇ ਕਿ ਅੱਤਵਾਦ ਨੂੰ ਪਾਲਣਾ ਕੋਈ ਬਾਹਲੀ ਸਿਆਣਪ ਵਾਲੀ ਜਾਂ ਮੁਲਕ ਨੂੰ ਅੱਗੇ ਲੈ ਕੇ ਜਾਣ ਵਾਲੀ ਗੱਲ ਤੇ ਹੈ ਨਹੀਂ?
ਦੇਖੋ ਜੀ, ਉਹਨਾਂ ਨੇ
ਮਤਲਬ ਵੀ ਜਦੋਂ ਉਹਨਾਂ ਦੇ ਡਿਫੈਂਸ ਮਿਨਿਸਟਰ ਦਾ ਜਾਂ ਉਹਨਾਂ ਦੇ PM ਦੀ ਕੋਈ ਸਟੇਟਮੈਂਟ ਆਉਂਦੀ ਆ, ਤਾਂ ਉਹ ਇਹੀ ਆਉਂਦੀ ਆ, ਮਤਲਬ ਕਿ ਅੱਤਵਾਦ ਨੂੰ ਸਪੋਰਟ ਕਰਨ ਵਾਲੀ, ਕਿਉਂਕਿ ਤੁਸੀਂ ਹਮਲਾ ਕੀਤਾ ਜਾਂ ਅੱਤਵਾਦ ਦੇ ਕੋਈ ਟਿਕਾਣੇ ਨਸ਼ਟ ਕੀਤੇ ਤਾਂ ਕੁਝ ਗਲਤ ਕੀਤਾ? ਕੁਝ ਗਲਤ ਨਹੀਂ ਕੀਤਾ ਭਾਰਤੀ ਫੌਜ ਨੇ ਤਾਂ।
ਉਹ ਦੋ ਤਿੰਨ ਗੱਲਾਂ ਨੇ। Pakistan ਨੂੰ ਇੱਕ ਤਾਂ ਸੰਨ 71 ਦਾ ਬਦਲਾ ਲੈਣ ਦੀ ਜਿਹੜੀ ਇੰਨੀ ਜ਼ਿਆਦਾ ਲਾਲਸਾ ਹੈ, ਇੰਨੀ ਜ਼ਿਆਦਾ ਉਹਦੀ ਚੇਸ਼ਟਾ ਹੈ, ਇੰਨੇ ਜ਼ਿਆਦਾ ਉਹ ਅੰਦਰ ਉਹਨਾਂ ਦੇ ਕੁਝ ਖਾ ਰਿਹਾ ਹੈ, ਕੁਝ ਉਹ ਜਲਨ ਜਿਹੀ ਹੋ ਰਹੀ ਹੈ, ਉਹ ਹੈ ਗੱਲ। ਦੂਜੀ ਇਹ ਹੈ ਕਿ ਵੀ ਉਹ ਸੋਚਦੇ ਨੇ ਕਿ ਵੀ ਇਹ ਇਸ ਤਰੀਕੇ ਨਾਲ ਇਹ ਅੱਤਵਾਦੀਆਂ ਨੂੰ ਵਰਤ ਕੇ ਤੇ ਇੱਕ ਰਣਨੀਤਿਕ ਫਾਇਦਾ ਉਠਾ ਸਕਦੇ ਨੇ ਕਿ ਹਿੰਦੁਸਤਾਨ ਦਾ ਮੁਕਾਬਲਾ ਕਰ ਸਕਦੇ ਨੇ, ਕਸ਼ਮੀਰ 'ਚ ਵੀ, ਪੰਜਾਬ 'ਚ ਵੀ, ਹੋਰ ਬਾਕੀ ਕਰਕੇ ਇਹ ਭਾਰਤ ਦੀ ਜਿਹੜੀ ਹੈ ਤਰੱਕੀ ਰੋਕ ਸਕਦੇ ਨੇ। ਔਰ ਦੇਖੋ, ਅਫਗਾਨਿਸਤਾਨ 'ਚ ਵੀ ਇਹਨਾਂ ਨੇ ਵਰਤੇ ਉੱਥੇ ਉਹ ਅੱਤਵਾਦੀ ਵਰਤੇ ਵਗੈਰਾ ਕਰਕੇ, ਉਹ ਹੋਰ ਵੀ ਪਾਸੇ ਉਹ ਕਰਨ ਵਾਸਤੇ ਤਿਆਰ ਨੇ। ਤਾਂ ਉਹ ਸਮਝਦੇ ਨੇ ਕਿ ਜੀ ਇਹ ਸਾਡਾ ਇੱਕ ਰਣਨੀਤਿਕ ਐਸੈਟ ਨੇ ਔਰ ਉਹਨਾਂ ਨੂੰ ਇਸਤੇਮਾਲ ਕਰਕੇ ਅਸੀਂ ਕਰ। ਗੱਲ ਇਹ ਕਿ ਵੀ ਤੁਸੀਂ ਇਹ ਕਿ ਕਿਸੇ ਹੱਦ ਤੱਕ ਉਸ ਤੋਂ ਬਾਹਰ ਜਿਹੜਾ ਨਾ ਉਹ ਤੁਹਾਡੇ ਤੋਂ ਬਾਹਰ ਹੋ ਜਾਂਦੇ ਨੇ, ਉਹ ਫਿਰ ਤੁਹਾਡੇ ਕਾਬੂ 'ਚ ਨਹੀਂ ਰਹਿੰਦੇ, ਇਹ ਜਿਹੜੇ ਅੱਤਵਾਦੀ ਨੇ ਔਰ ਇਸ ਤਰ੍ਹਾਂ ਦੇ ਅਨਸਰ ਜਿਹੜੇ ਨੇ। ਸੋ ਉਹ ਮੇਰਾ ਨਹੀਂ ਖਿਆਲ ਕਿ ਵੀ ਕਿ ਇਹ ਕੋਈ ਇੰਨਾ ਜ਼ਿਆਦਾ ਉਹਦਾ ਕੋਈ ਕਰ ਸਕਦਾ। ਔਰ ਦੇਖੋ, ਜਿਹੜੀ ਇੱਕ TTP ਹੈ, ਤਹਿਰੀਕ ਤਾਲਿਬਾਨ Pakistan, ਉਹਨਾਂ ਹੱਥੋਂ ਨਿਕਲ ਗਈ।
ਜੀ।
ਹੋਰ ਵੀ ਕੁਝ ਜਿਹੜੇ ਸੀਗੇ, ਜਿਹੜੇ ਤਾਲਿਬਾਨ ਵੀ ਜਿਹੜੇ ਅਫਗਾਨਿਸਤਾਨ 'ਚ ਜਿਹੜੇ ਹੈਗੇ ਨੇ, ਇਹਨਾਂ ਨੇ ਖੜ੍ਹੀ ਕੀਤੀ। ਇਹਨਾਂ ਦੇ ਜਿਹੜੇ ਕੈਂਪ ਸੀ, ਇਹਨਾਂ ਦੇ ਮਦਰਸਿਆਂ ਦੇ ਵਿੱਚੋਂ ਉਹ ਖੜ੍ਹੀ ਹੋ ਕੇ ਤੇ ਉਹਨਾਂ ਨੇ ਸੱਤਾ ਹਾਸਲ ਕੀ ਉੱਥੇ, ਦੋ ਵਾਰੀ ਸੱਤਾ 'ਚ ਆਏ ਨੇ ਉੱਥੇ।
ਜੀ।
ਤੇ ਦੋ ਵਾਰੀ ਹੁਕਮਰਾਨ ਬਣੇ ਨੇ ਉਹ ਮੁਲਕ ਦੇ। ਤੇ ਉਹ ਹੁਣ ਉਹ ਇਹਨਾਂ ਦੇ ਖਿਲਾਫ ਹੋ ਗਏ ਨੇ। ਹੁਣ ਉਹਨਾਂ ਦੇ ਤੇ ਇਹਨਾਂ ਦੀ ਲੜਾਈਆਂ ਚੱਲਦੀ ਰਹਿੰਦੀਆਂ, ਆਪਸ ਵਿੱਚ ਗੋਲੀਆਂ ਚੱਲਦੀਆਂ, ਬੰਦੇ ਮਾਰੇ ਜਾਂਦੇ ਨੇ ਦੋਨੇ ਪਾਸੇ ਕਰਕੇ। ਉਹ ਇਹ ਚੀਜ਼ ਜ਼ਿਆਦਾ ਚਿਰ ਤੁਹਾਡੇ ਹੱਥ 'ਚ ਨਹੀਂ ਰਹਿ ਸਕਦੀ। ਜਿਹੜਾ ਨਾਨ ਸਟੇਟ ਐਕਟਰ ਹੈ ਜਾਂ ਹੋਰ ਕਰਕੇ ਜਿਹੜਾ ਇੱਕ ਵੀ ਜਿਹੜਾ ਇੱਕ ਰੈਗੂਲੇਟਿਡ ਕੋਈ ਫੌਜ ਹੈ ਜਾਂ ਉਹ ਚੀਜ਼ ਵਗੈਰਾ, ਕਿ ਦੂਜੇ ਮੁਲਕ ਨਾਲ ਤੁਹਾਡੀ ਸੰਧੀਆਂ ਹੁੰਦੀਆਂ ਨੇ, ਤੁਹਾਡੇ ਉੱਥੇ ਸਮਝੌਤੇ ਹੁੰਦੇ ਨੇ ਤੇ ਤੁਸੀਂ ਚਲਾ ਸਕਦੇ ਹੋ। ਆਹ ਜਿਹੜੇ ਨਾਨ ਸਟੇਟ ਐਕਟਰ ਜਾਂ ਕੋਈ ਅਨਰੈਗੂਲੇਟਡ ਜਿਹੜੀ ਬਾਡੀ ਹੈ, ਉਹਨਾਂ ਨਾਲ ਕਿੰਨੀ ਚਿਰ ਤੁਹਾਡੀ ਚੱਲ ਸਕਦੀ ਹੈ? ਉਹ ਇਹ ਸੋਚਣਾ ਚਾਹੀਦਾ ਹੈ, ਉਹ ਜਿਹੜੀ ਸਿਆਣਪ ਹੈ ਨਹੀਂ Pakistan ਦੇ ਵਿੱਚ, ਮੈਂ ਦੇਖਿਆ। ਜੇ ਸਿਆਣੇ ਹੁੰਦੇ ਤੇ ਬੰਗਲਾਦੇਸ਼ ਨੂੰ ਕਿਉਂ ਆਪਣਾ ਵੱਖ ਹੋਣ ਦਿੰਦੇ? ਇਹ ਨਾ ਹੋਣ ਦਿੰਦੇ। ਆਖਿਰ ਕਿੱਡੀ ਗੱਲ ਸੀਗੀ? ਉਹ ਜਿਹੜੇ ਚੋਣਾਂ ਸੀਗੀਆਂ, ਚੋਣਾਂ ਦੇ ਨਤੀਜੇ ਮੰਨਣ ਵਾਲੀ ਗੱਲ ਸੀਗੀ, ਉਹ ਨਹੀਂ ਮੰਨਣ ਨੂੰ ਤਿਆਰ ਸੀਗੇ। ਇਹ ਜਿਹੜਾ ਨਾ ਇੱਕ ਕਮਜ਼ੋਰੀ ਹੈ Pakistan ਦੇ ਵਿੱਚ, ਜਿਹੜਾ ਕਿ ਉਹਨਾਂ ਨੂੰ ਹਮੇਸ਼ਾ ਥੱਲੇ ਲਈ ਜਾਂਦੀ ਹੈ। ਹੁਣ ਵੀ ਦੇਖੋ, ਆਰਥਿਕ ਉਹਨਾਂ ਦੀ ਸਥਿਤੀ ਕਿੰਨੀ ਮਾੜੀ ਹੈ। ਹਰ ਪਾਸੇ ਕੋਈ ਚੀਜ਼ ਨਹੀਂ ਜਿਹੜੀ ਕਿ ਉਹ ਕਹਿ ਸਕਦੇ ਨੇ ਕਿ ਵੀ ਇਹ 'ਚ ਅਸੀਂ ਆ ਗਏ। ਠੀਕ ਹੈ, ਹਾਂ, ਫੌਜ ਉਹਨਾਂ ਦੀ ਬਿਹਤਰੀਨ ਹੈ ਔਰ ਉਹਨਾਂ ਦੇ ਕੋਲ ਐਟਮ ਬੰਬ ਹੈ। ਬਾਕੀ ਤਾਂ ਹੁਣ ਕੋਈ ਕਿਸੇ ਚੀਜ਼ ਦਾ
ਸਰ, ਜਿਹੜੀ ਐਟਮ ਬੰਬ ਦੀ ਵੀ, ਪਰਮਾਣੂ ਸ਼ਕਤੀ ਦੀ ਕੋਈ ਧਮਕੀ ਆ, ਕੀ ਉਹ ਕੋਈ ਉਹ ਪੋਸੀਬਿਲਿਟੀਜ਼ ਹੈ ਕੁਛ ਉਹ ਚੀਜ਼ ਦੀਆਂ ਇਸ ਵੇਲੇ, ਜਦੋਂ ਇਸ ਵੱਡੇ ਲੈਵਲ ਤੇ ਸੰਧੀਆਂ ਹੋਣ ਜਦੋਂ ਮੁਲਕਾਂ ਦੀਆਂ?
ਦੇਖੋ, ਇਹ ਬੜਾ ਮੁਸ਼ਕਿਲ ਜਿਹਾ ਸਵਾਲ ਹੈ, ਕਿਉਂਕਿ ਜੋ ਲੋਕੀ ਕਹਿੰਦੇ ਨੇ ਕਿ ਵੀ ਉਹ ਹੁਣ ਉਹਨਾਂ ਨੂੰ ਪਤਾ ਹੈ ਕਿ ਅਸੀਂ ਜੇ ਪਰਮਾਣੂ ਹਥਿਆਰ ਵਰਤ ਲਈਏ ਤੇ ਸਾਡਾ ਤਾਂ ਖਾਤਮਾ ਹੋ ਜਾਏਗਾ। ਇੱਕ ਗੱਲ ਇਹ ਹੈ। ਪਰ ਦੂਜੀ ਗੱਲ ਇਹ ਹੈ ਕਿ ਜੋ ਹੁਣ ਕਈ ਹੋਰ ਕਹਿੰਦੇ ਨੇ ਕਿ ਵੀ ਜੋ ਉਹਨਾਂ ਦਾ ਕੋਈ ਵਾਲੀ ਵਾਰਸ ਨਹੀਂ, ਕੋਈ ਸਮਝ ਨਹੀਂ ਤੁਹਾਨੂੰ ਕੋਈ ਕਰਕੇ, ਜਿੱਥੇ ਉਹ ਦੇਖਦੇ ਕਿ ਵੀ ਹਾਰ ਰਹੇ ਨੇ ਤੇ ਉਹ ਵਰਤ ਸਕਦੇ ਨੇ। ਤੋ ਇਹਨਾਂ ਦੋਨਾਂ ਜਿਹੜੀ ਹੈ ਅਪੋਜ਼ਿੰਗ ਵਿਊਜ਼ ਨੇ, ਇਹਨਾਂ ਨੂੰ ਰੀਕਨਸਾਈਲ ਕਰਨਾ ਬੜਾ ਔਖਾ ਹੈ। ਮਗਰ ਮੈਂ ਨਹੀਂ ਚਾਹੁੰਦਾ ਕਿ ਵੀ ਅਸੀਂ ਇਸ ਮੌਕੇ ਤੇ ਉਸ ਹਾਲਤ 'ਚ ਪਹੁੰਚੀਏ ਕਿ ਵੀ ਇਹ ਪਤਾ ਕਰਨ ਦੀ ਲੋੜ ਪੈ ਜਾਵੇ। ਸੋ ਉਸ ਤੋਂ ਪਹਿਲਾਂ ਹੀ ਜਿਹੜਾ ਹੈ ਨਾ ਉਹ ਜਿਹੜਾ ਨਿਊਕਲੀਅਰ ਥ੍ਰੈਸ਼ਹੋਲਡ ਕ੍ਰਾਸ ਕਰਨ ਤੋਂ ਪਹਿਲਾਂ ਹੀ ਕੁਛ ਸਮਝੌਤਾ ਹੋ ਜਾਣਾ ਚਾਹੀਦਾ ਜਾਂ ਕਿਸੇ ਪਾਸੇ ਕੋਈ ਫੈਸਲਾ ਹੋਣਾ ਚਾਹੀਦਾ। ਤੋ ਇਹ ਜਿਹੜਾ ਨਾ ਇੱਕ ਚੀਜ਼ ਸੋਚਣ ਵਾਲੀ, ਇਹ ਨਹੀਂ ਹੋਣਾ ਚਾਹੀਦਾ ਕਿ ਵੀ ਅਸੀਂ ਹਾਂ ਕਿ ਵੀ ਉਹਨਾਂ ਨੂੰ ਉਕਸਾ ਰਹੇ ਹਾਂ, ਕਰ ਰਹੇ ਹਾਂ, ਦੇਖਦੇ ਹਾਂ ਕਿੱਥੇ ਤੱਕ ਜਾਂਦੇ ਨੇ, ਕਿਉਂਕਿ ਕੋਈ ਪਤਾ ਨਹੀਂ ਹੋ ਸਕਦਾ। ਸੋ ਇਹ ਜਿਹੜਾ ਨਾ ਇਸ ਦੇ ਬਾਰੇ 'ਚ ਬੜਾ ਔਖਾ ਹੈ।
ਜੀ, ਸ਼ੁਕਰੀਆ ਬਾਜਵਾ ਸਾਹਿਬ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਤੁਸੀਂ ਸਮਾਂ ਕੱਢਿਆ। ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ Akhar ਦੇ ਨਾਲ ਜੁੜੇ।